ਬਹੁਰਾਸ਼ਟਰੀ ਕੰਪਨੀਆਂ, ਕਾਰਪੋਰੇਟ ਜਗਤ ਦਾ ਇਹ ਖਾਸਾ ਹੈ ਕਿ ਦੁਨੀਆ ਦੇ ਜਿੰਨੇ ਵੀ ਕੁਦਰਤੀ ਸੰਸਾਧਨ ਹੈ, ਉਹਦੇ ਤੇ ਸਾਡਾ ਕਬਜ਼ਾ ਹੋਣਾ ਚਾਹੀਦਾ ਹੈ। ਸੋ ਦੁਨੀਆ ਦੇ ਜਿੰਨੇ ਵੀ ਲੋਕ ਡਾਲਰ ਦੇ ਵਿੱਚ ਵਪਾਰ ਕਰਨ ਤੋਂ ਇਨਕਾਰ ਕਰਨਗੇ ਜਾਂ ਆਪਣੇ ਸੰਸਾਧਨਾਂ ਦੀ ਲੁੱਟ ਖਸੁੱਟ ਤੋਂ ਇਨਕਾਰ ਕਰਨਗੇ, ਇਹਨਾਂ ਦਾ ਖਾਸਾ ਹੈ ਇਹ ਉੱਤੇ ਹਮਲਾ ਕਰਨਗੇ ਤਾਂ ਕਿ ਉਹਨਾਂ ਤੇ ਕਬਜ਼ਾ ਕੀਤਾ ਜਾਵੇ। ਦੇਖੋ, ਅਮਰੀਕਾ ਨੇ ਇੱਕ ਥਾਣੇਦਾਰ ਬਣਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨੇ ਦੂਸਰੇ ਦੇਸ਼ਾਂ ਨੂੰ ਕੰਨ ਕੀਤੇ ਹੈ ਕਿ ਜੇ ਤੁਸੀਂ ਆਪਦੀ ਮੰਡੀ ਨਹੀਂ ਦਿਓਗੇ, ਆਪਦੇ ਸੰਸਾਧਨ ਨਹੀਂ ਦਿਓਗੇ, ਤਾਂ ਆਹ ਹੋਊਗਾ ਤੁਹਾਡੇ ਨਾਲ।
ਸੰਸਾਰ ਪੱਧਰ ਦੇ ਉੱਤੇ ਜਿਸ ਤਰ੍ਹਾਂ ਦਾ ਸਾਮਰਾਜਵਾਦ ਦਾ ਹਮਲਾ ਹੁੰਦਾ ਜਾ ਰਿਹਾ ਹੈਗਾ, ਕੋਈ ਲੱਗਦਾ ਹੈਗਾ ਕਿ ਸੰਸਾਰ ਪੱਧਰ ਦੇ ਉੱਤੇ ਕੋਈ ਨਾ ਕੋਈ ਮੂਵਮੈਂਟ ਆ ਜਿਹੜੀ ਇਸ ਸਾਮਰਾਜ ਦੇ ਖਿਲਾਫ ਆ ਜਿਹੜੀ ਉਹ ਪਨਪ ਰਹੀ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਬਾਲ ਆ ਜਿਹੜਾ ਇਸ ਦੇ ਖਿਲਾਫ ਉੱਠ ਸਕਦਾ ਹੈਗਾ? ਪਿਛਲੇ ਦਿਨੀਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਆ ਜਿਹੜਾ ਉਹ ਅਮਰੀਕੀ ਫੌਜ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਤੋਂ ਬਾਅਦ ਆ ਜਿਹੜਾ ਉਸ ਤੇ ਮੁਕੱਦਮਾ ਚੱਲਦਾ ਹੈਗਾ। ਹਾਲ ਤੀਕ ਮੁਕੱਦਮੇ ਦੀ ਕੀ ਸੁਣਵਾਈ ਆ, ਇਸ ਬਾਰੇ ਹਾਲ ਤੀਕ ਅਸੀਂ ਸਪਸ਼ਟੀਕਰਨ ਨਹੀਂ ਦੇ ਸਕਦੇ ਹੈਗੇ, ਪਰ ਇੰਨਾ ਜ਼ਰੂਰ ਆਏਗਾ ਕਿ ਇਸ ਨੂੰ ਲੈ ਕੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਆਵਾਜ਼ਾਂ ਜਿਹੜੀਆਂ ਉੱਠਣੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਹੀ ਆ ਜਿਹੜਾ ਵੱਡੇ ਵੱਡੇ ਪ੍ਰਦਰਸ਼ਨ ਆ ਜਿਹੜੇ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਸ਼ਾਮਲ ਹੋਏ ਆ, ਉਹ ਸਾਨੂੰ ਸੰਸਾਰ ਪੱਧਰ ਦੇ ਉੱਤੇ ਦੇਖਣ ਨੂੰ ਮਿਲੇ। ਤੇ ਇਸੇ ਹੀ ਤਰੀਕੇ ਦੇ ਨਾਲ ਆ ਜਿਹੜਾ ਉਹ ਪੰਜਾਬ ਦੇ ਵਿੱਚ ਵੀ ਕਈ ਧਿਰਾਂ ਜਿਹੜੀਆਂ ਇਸ ਗ੍ਰਿਫਤਾਰੀ ਦਾ ਜਿਹੜਾ ਉਹ ਵਿਰੋਧ ਕਰ ਰਹੀਆਂ ਹੈਗੀਆਂ। ਪਰ ਸਵਾਲ ਇਹ ਵੀ ਹੈਗਾ ਕਿ ਇੰਨੀ ਦੂਰ ਭਾਰਤ ਦੇ ਵਿੱਚ ਤੇ ਭਾਰਤ ਦੇ ਵਿੱਚ ਇੱਕ ਛੋਟਾ ਜਿਹਾ ਸੂਬਾ ਪੰਜਾਬ, ਉਸ ਦੇ ਵਿੱਚ ਨਿਕੋਲਸ ਮਾਦੁਰੋ ਦੇ ਹੱਕ ਦੇ ਵਿੱਚ ਆ ਜਿਹੜਾ ਆਵਾਜ਼ ਬੁਲੰਦ ਕੀਤੀ ਜਾ ਰਹੀ ਆ ਤੇ ਅਮਰੀਕੀ ਸਾਮਰਾਜ ਦੇ ਖਿਲਾਫ ਆ ਜਿਹੜਾ ਕਿਤੇ ਨਾ ਕਿਤੇ ਆਵਾਜ਼ ਉੱਠ ਰਹੀ ਹੈਗੀ ਆ। ਕੀ ਕਾਰਨ ਹੈਗਾ, ਇੰਟਰਨੈਸ਼ਨਲ ਪੋਲਿਟਿਕਸ ਦੇ ਉੱਤੇ ਇਸ ਦਾ ਕੀ ਪ੍ਰਭਾਵ ਪਊਗਾ, ਗ੍ਰਿਫਤਾਰੀ ਦਾ ਕੀ ਪ੍ਰਭਾਵ ਪਊਗਾ, ਕਿਸ ਤਰ੍ਹਾਂ ਦੇ ਸੰਕੇਤ ਆ ਜਿਹੜੇ ਇਹ ਭਾਰਤ ਵਾਸਤੇ ਵੀ ਹੈਗੇ ਆ, ਤਮਾਮ ਗੱਲਬਾਤ ਆ ਜਿਹੜੀ ਅਸੀਂ ਕਰਾਂਗੇ। ਸਾਡੇ ਨਾਲ ਨਵਪ੍ਰੀਤ ਜੀ ਮੌਜੂਦ ਰਹਿਣਗੇ ਜੋ ਕਿ ਡੈਮੋਕ੍ਰੈਟਿਕ ਟੀਚਰਸ ਫਰੰਟ ਤੋਂ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰੋਟੈਸਟ ਦੇ ਵਿੱਚ ਵੀ ਇਹਨਾਂ ਨੇ ਹਿੱਸਾ ਲਿਆ ਹੈਗਾ। ਅੱਜ ਫਰੀਦਕੋਟ ਪ੍ਰਦਰਸ਼ਨ ਹੋ ਰਿਹਾ ਹੈਗਾ। ਨਵਪ੍ਰੀਤ ਜੀ, ਸਵਾਗਤ ਹੈ ਜੀ ਪਹਿਲਾਂ ਤਾਂ।
Thank you ਜੀ, ਤੁਹਾਡਾ ਧੰਨਵਾਦ ਜੀ ਕਿ ਤੁਸੀਂ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਕਵਰ ਕਰਦੇ ਰਹਿੰਦੇ ਹੋ।
ਜੀ। ਅੱਛਾ ਪ੍ਰਧਾਨ ਜੀ, ਜੇਕਰ ਦੇਖੀਏ ਨਾ, ਪਿਛਲੇ ਦਿਨੀਂ ਇੱਕ ਵੱਡੀ ਗ੍ਰਿਫਤਾਰੀ ਹੁੰਦੀ ਹੈਗੀ ਆ। ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈਗਾ ਕਿ ਕੀ ਕਾਰਨ ਹੋਇਆ ਏਡੇ ਤਗੜੇ ਦੇਸ਼ ਦੇ ਰਾਸ਼ਟਰਪਤੀ ਨੂੰ, ਜੇਕਰ ਆਪਾਂ ਦੇਖੀਏ ਰਾਸ਼ਟਰਪਤੀ ਕੋਈ ਛੋਟੀ ਮੋਟੀ ਪਾਵਰ ਨਹੀਂ ਹੁੰਦੀ, ਇੱਕ ਰਾਸ਼ਟਰਪਤੀ ਨੂੰ ਸਮੇਤ ਉਸ ਦੀ ਪਤਨੀ ਦੇ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ। ਅਮਰੀਕਾ ਦੀ ਕੀ ਮਨਸ਼ਾ ਹੈਗੀ ਆ ਕਿ ਉਸ ਨੂੰ ਜਿਹੜਾ ਗ੍ਰਿਫਤਾਰ ਕਰਨਾ ਪਿਆ? ਕੀ ਕਾਰਨ ਸੀਗੇ ਕਿ ਉਹ ਰਾਸ਼ਟਰਪਤੀ ਜਿਹੜਾ ਅਮਰੀਕਾ ਦਾ ਵਿਰੋਧ ਕਰ ਰਿਹਾ ਸੀ ਲਗਾਤਾਰ?
ਅਸਲ 'ਚ ਇਹਦੇ ਪਿੱਛੇ ਨਾ ਸਾਨੂੰ ਇੱਕ ਅਮਰੀਕਾ ਦਾ ਖਾਸਾ, ਕਾਰਪੋਰੇਟ ਕੰਪਨੀਆਂ ਦਾ ਖਾਸਾ ਦੇਖਣਾ ਪਊਗਾ।
ਆਪਾਂ ਜੇ ਗੱਲ ਕਰੀਏ, ਇਰਾਕ ਤੋਂ ਸ਼ੁਰੂ ਕਰਦੇ ਹਾਂ। ਇਰਾਕ ਕੋਲੇ ਤੇਲ ਭੰਡਾਰ ਸੀਗੇ।
ਜੀ।
ਇੱਕ ਚੰਗੇ ਭਲੇ ਵਧੀਆ ਦੇਸ਼ ਨੂੰ ਪਰਮਾਣੂ ਹਥਿਆਰ ਹੋਣ ਦਾ ਬਹਾਨਾ ਬਣਾ ਕੇ ਉਹਦੇ ਤੇਲ ਤੇ ਕਬਜ਼ਾ ਕਰਨ ਲਈ ਉਹਨੂੰ ਬਰਬਾਦ ਕਰ ਦਿੱਤਾ ਗਿਆ। ਉਹ ਹੁਣ ਉਹਦੀ ਹਾਲਤ ਦੇਖੋ ਸ਼ਹਿਰਾਂ ਦੇ ਸ਼ਹਿਰ ਤਬਾਹ ਹੋਏ ਪਏ ਆ।
ਜੀ।
ਅੱਛਾ, ਬਹਾਨਾ ਇਹ ਬਣਾਇਆ ਜਾਂਦਾ ਅਮਰੀਕਾ ਵੱਲੋਂ ਅਕਸਰ ਹੀ ਕਿ ਲੋਕਤੰਤਰ ਦੀ ਰੱਖਿਆ ਲਈ ਇਹ ਕਰਨਾ ਪੈ ਰਿਹਾ ਹੈ।
ਜੀ।
ਉਸ ਤੋਂ ਬਾਅਦ ਲੀਬੀਆ ਦਾ ਇਤਿਹਾਸ ਦੇਖ ਲਓ, ਉਹਦੇ ਕੋਲੇ ਵੀ ਤੇਲ ਸੀ।
ਜੀ।
ਉਸ ਤੋਂ ਬਾਅਦ ਤੁਸੀਂ ਪਿੱਛੇ ਜੇ ਵੇਖਿਆ ਹੋਣਾ ਵੀ ਈਰਾਨ ਨਾਲ ਵੀ ਚੱਲ ਪਿਆ ਸੀ ਕੰਮ। ਤਾਂ ਜਿਹੜੇ ਕੁਦਰਤੀ ਰਿਸੋਰਸਸ ਹੈ ਨਾ, ਬਹੁਰਾਸ਼ਟਰੀ ਕੰਪਨੀਆਂ, ਕਾਰਪੋਰੇਟ ਜਗਤ ਦਾ ਇਹ ਖਾਸਾ ਹੈ ਕਿ ਦੁਨੀਆ ਦੇ ਜਿੰਨੇ ਵੀ ਕੁਦਰਤੀ ਸੰਸਾਧਨ ਹੈ, ਉਹਦੇ ਤੇ ਸਾਡਾ ਕਬਜ਼ਾ ਹੋਣਾ ਚਾਹੀਦਾ ਹੈ, ਚਾਹੇ ਉਹ ਤੇਲ ਹੈ। ਔਰ ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿਸਾਨਾਂ ਨੇ ਕਿੱਡਾ ਵੱਡਾ ਅੰਦੋਲਨ ਲੜਿਆ। ਉਹ ਜਿਹੜਾ ਇੱਥੇ ਉਪਜਾਊ ਜ਼ਮੀਨ ਹੈ, ਦੁਨੀਆ ਦੇ ਵਿੱਚ ਚਾਰ ਕੁ ਖਿੱਤੇ ਚੁਣੇ ਆ ਇਹਨਾਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫੂਡ ਬਿਜ਼ਨਸ ਬਹੁਤ ਵੱਡੀ ਪੱਧਰ ਤੇ ਚੱਲ ਰਿਹਾ ਹੈ। ਔਰ ਉਸ ਫੂਡ ਬਿਜ਼ਨਸ ਤੇ ਜੇ ਕਬਜ਼ਾ ਕਰਨਾ ਤਾਂ ਚੰਗੇ ਉਪਜਾਊ ਖਿੱਤੇ ਕਾਰਪੋਰੇਟ ਨੂੰ ਚਾਹੀਦੇ ਆ।
ਜੀ।
ਤੇ ਉਹ ਕਿਸੇ ਵੀ ਸਰਕਾਰ ਦੀ ਬਾਂਹ ਮਰੋੜ ਕੇ ਉੱਥੋਂ ਕਾਨੂੰਨ ਵੀ ਪਾਸ ਕਰਾ ਲੈਂਦੀ ਹੈ ਤੇ ਉਹਨਾਂ ਖਿੱਤਿਆਂ ਤੇ ਉਹਨਾਂ ਕੁਦਰਤੀ ਸਾਧਨਾਂ ਤੇ ਕਬਜ਼ਾ ਵੀ ਕਰ ਲੈਂਦੀ ਹੈ। ਤੇ ਇਵੇਂ ਵੈਨਜ਼ੂਏਲਾ ਦਾ ਜੇ ਆਪਾਂ ਦੇਖੀਏ ਤਾਂ ਵੈਨਜ਼ੂਏਲਾ ਵੀ ਬਹੁਤ ਲੰਬੇ ਸਮੇਂ ਤੋਂ ਬਾਂਹ ਨਹੀਂ ਫੜਾ ਰਿਹਾ ਸੀ ਅਮਰੀਕਾ ਨੂੰ ਜਾਂ ਉੱਥੋਂ ਦੀਆਂ ਤੇਲ ਦੀਆਂ ਕੰਪਨੀਆਂ ਦੇ ਦਾਅ ਥੱਲੇ ਨਹੀਂ ਆ ਰਿਹਾ ਸੀ। ਉਦੋਂ ਪਹਿਲਾਂ ਨਿਕੋਲਸ ਮਦੁਰੋ ਤੋਂ ਪਹਿਲਾਂ ਹਿਊਗੋ ਚਾਵੇਜ਼ ਹੈ, ਉਹਨੇ ਬਹੁਤ ਲੰਬਾ ਸਮਾਂ ਜਿਹੜਾ ਅਮਰੀਕਾ ਦੇ ਨਾਲ ਸੰਘਰਸ਼ ਕੀਤਾ। ਉਹਨੇ ਅਮਰੀਕਾ ਦੀ ਕਿਸੇ ਤੇਲ ਕੰਪਨੀ ਨੂੰ ਆਪਦੇ ਦੇਸ਼ ਦੇ ਸੰਸਾਧਨਾਂ ਨੂੰ ਲੁੱਟਣ ਦੀ ਇਜਾਜ਼ਤ ਨਹੀਂ ਦਿੱਤੀ। ਔਰ ਹੁਣ ਤਾਂ ਇੱਥੋਂ ਤੱਕ ਆ ਗਿਆ ਕਿ ਉਹ ਉਹਨਾਂ ਨੇ ਡਾਲਰ ਦੇ ਵਿੱਚ ਵਪਾਰ ਕਰ, ਡਾਲਰ ਵੀ ਇੱਕ ਤੁਸੀਂ ਦੇਖੋ, ਡਾਲਰ ਵੀ ਇੱਕ ਹਿੰਦੁਸਤਾਨੀ ਕਰੰਸੀ ਵਾਂਗੂ ਕਰੰਸੀ ਨਹੀਂ, ਉਹਨੂੰ ਵੀ ਉੱਥੋਂ ਦੀ ਇੱਕ ਪ੍ਰਾਈਵੇਟ ਬਹੁਰਾਸ਼ਟਰੀ ਕੰਪਨੀ ਦੀ ਬੈਂਕ ਛਾਪਦੀ ਹੈ। ਉਹ ਵੀ ਉਹਨਾਂ ਦਾ ਐਸੈਟ ਹੈ। ਜਦੋਂ ਡਾਲਰ ਦੇ ਵਿੱਚ ਵਪਾਰ ਹੋਣਾ ਲੋਕਾਂ ਨੇ ਅੱਡ ਅੱਡ ਦੇਸ਼ਾਂ ਨੇ ਬੰਦ ਕਰਨਾ ਸ਼ੁਰੂ ਕਰਤਾ ਤਾਂ ਉਹ ਕਰੰਸੀ ਦੀ ਕੀਮਤ ਗਿਰਦੀ ਹੈ।
ਜੀ।
ਤਾਂ ਉਹ ਇੱਕ ਧੱਕਾ ਲੱਗਦਾ ਉਹਨੂੰ ਬਹੁਰਾਸ਼ਟਰੀ ਕੰਪਨੀ ਨੂੰ। ਸੋ ਦੁਨੀਆ ਦੇ ਜਿੰਨੇ ਵੀ ਲੋਕ ਡਾਲਰ ਦੇ ਵਿੱਚ ਵਪਾਰ ਕਰਨ ਤੋਂ ਇਨਕਾਰ ਕਰਨਗੇ ਜਾਂ ਆਪਣੇ ਸੰਸਾਧਨਾਂ ਦੀ ਲੁੱਟ ਖਸੁੱਟ ਤੋਂ ਇਨਕਾਰ ਕਰਨਗੇ, ਇਹਨਾਂ ਦਾ ਖਾਸਾ ਹੈ ਇਹ ਉੱਤੇ ਹਮਲਾ ਕਰਨਗੇ ਤਾਂ ਕਿ ਉਹਨਾਂ ਤੇ ਕਬਜ਼ਾ ਕੀਤਾ ਜਾ ਸਕੇ।
ਅੱਛਾ, ਨਵੀਂ ਤਰ੍ਹਾਂ ਦੀ ਜੋ ਕਰੰਸੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਹੋਂਦ ਦੇ ਵਿੱਚ ਆ ਰਹੀ ਸੀ, ਉਹਦਾ ਇਹ ਵੀ ਕਾਰਨ ਮੰਨਦੇ ਹੋ ਤੁਸੀਂ?
ਉਹ ਕਿਤੇ ਨਾ ਕਿਤੇ ਹੋ ਸਕਦਾ ਹੈ ਨਿਕੋਲਸ ਮਦੁਰੋ ਜਾਂ ਹੋਰ ਦੇਸ਼ਾਂ ਨੇ ਕੋਸ਼ਿਸ਼ ਕੀਤੀ ਹੋਵੇ ਕਿ ਸਾਡੀ ਕਰੰਸੀ ਡਾਲਰ ਦੇ ਮੂਹਰੇ ਨਹੀਂ ਟਿਕਣੀ, ਤਾਂ ਉਹਨਾਂ ਨੇ ਬਿਟਕੋਇਨ ਦੇ ਵਿੱਚ ਆਪਣੇ ਐਸੈਟ ਚੇਂਜ ਕਰਨੇ ਸ਼ੁਰੂ ਕਰਤੇ ਹੋਣ ਜਾਂ ਉਹਦੇ ਵਿੱਚ ਵਪਾਰ ਕਰਨਾ ਸ਼ੁਰੂ ਕਰਤੇ। ਇਹ ਹਜੇ ਲੰਬੀ ਬਹਿਸ ਦਾ ਵਿਸ਼ਾ ਹੈ, ਇਹਦੇ ਬਾਰੇ ਆਪਾਂ ਪੱਕੇ ਤੌਰ ਤੇ ਕੁਝ ਨਹੀਂ ਕਹਿ ਸਕਦੇ। ਇਹ ਗੱਲ ਸਾਹਮਣੇ ਆਈ ਹੈ ਉੱਠ ਕੇ ਕਿ ਉਹਨਾਂ ਨੇ ਆਪਣੇ ਜਿਹੜੇ ਐਸੈਟ ਹੈ, ਆਪਣਾ ਵਪਾਰ ਹੈ, ਉਹ ਬਿਟਕੋਇਨ ਜਿਹੜੀ ਇੱਕ ਡਿਜੀਟਲ ਕਰੰਸੀ ਹੈ ਉਹਦੇ ਵਿੱਚ ਕਨਵਰਟ ਕਰਨਾ ਸ਼ੁਰੂ ਕਰਤਾ ਸੀ ਤਾਂ ਕਿ ਸੇਫ ਰਹੀਏ।
ਜੀ।
ਤੇ ਇਹ ਵੀ ਮੁੱਦਾ ਉੱਠ ਕੇ ਸਾਹਮਣੇ ਆਇਆ।
ਜੀ। ਅੱਛਾ ਨਵਪ੍ਰੀਤ ਜੀ, ਇੱਕ ਗੱਲ ਇਹ ਵੀ ਹੈਗੀ ਆ ਕਿ ਕੋਈ ਵੀ ਘਟਨਾ ਘਟਦੀ ਹੈਗੀ ਆ, ਅਮਰੀਕੀ ਸਾਮਰਾਜ ਵੱਲੋਂ ਆ ਜਿਹੜਾ ਇੱਕ ਦੇਸ਼ ਦੇ ਉੱਤੇ ਹਮਲਾ ਕਰਕੇ ਉੱਥੋਂ ਦੀ ਫੌਜ ਦੇ ਨਾਲ ਟਕਰਾਅ ਕਰਕੇ ਇਸ ਤੋਂ ਬਾਅਦ ਜੋ ਗ੍ਰਿਫਤਾਰੀ ਹੋਈ ਆ, ਇੰਟਰਨੈਸ਼ਨਲ ਪੋਲਿਟਿਕਸ ਤੇ ਆ ਜਿਹੜਾ ਇਸ ਦਾ ਕੀ ਪ੍ਰਭਾਵ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਅਮਰੀਕਾ ਨੇ ਇੱਕ ਥਾਣੇਦਾਰ ਬਣਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨੇ ਦੂਸਰੇ ਦੇਸ਼ਾਂ ਨੂੰ ਕੰਨ ਕੀਤੇ ਹੈ ਕਿ ਜੇ ਤੁਸੀਂ ਆਪਦੀ ਮੰਡੀ ਨਹੀਂ ਦਿਓਗੇ, ਆਪਦੇ ਸੰਸਾਧਨ ਨਹੀਂ ਦਿਓਗੇ, ਸਾਡੀਆਂ ਕੰਪਨੀਆਂ ਨੂੰ ਰੋਕੋਗੇ ਆਪਣੇ ਵਿੱਚ ਆਉਣ ਤੋਂ, ਜਾਂ ਮੈਨੂੰ ਇਹਨੂੰ ਸਿੰਪਲ ਭਾਸ਼ਾ 'ਚ ਕਹੀਏ ਕਿ ਅਮਰੀਕਾ ਨੇ ਕਿਹਾ ਕਿ ਜੇ ਤੁਸੀਂ ਸਾਨੂੰ ਲੁੱਟ ਖਸੁੱਟ ਕਰਨ ਤੋਂ ਰੋਕੋਗੇ ਤਾਂ ਆਹ ਹੋਊਗਾ ਤੁਹਾਡੇ ਨਾਲ। ਤੇ ਇਹਦੇ ਵਿੱਚ ਹੁਣ ਅਗਾਂਹ ਕੀ ਹੁੰਦਾ ਹੈ, ਵੱਡੇ ਵਪਾਰੀ ਆਪਸ ਵਿੱਚ ਲੜਦੇ ਹੈ, ਰੂਸ ਦਾ ਅਮਰੀਕਾ ਨਾਲ ਕੀ ਬਣਦਾ ਹੈ, ਜਾਂ ਕੋਈ ਪਾਰਟਿਕੂਲਰ ਗੱਲ ਤੇ ਆ ਕੇ ਸਮਝੌਤਾ ਹੋ ਜਾਂਦਾ ਹੈ, ਤਾਂ ਉਹ ਅਜੇ ਆਉਣ ਵਾਲਾ ਸਮਾਂ ਦੱਸੂਗਾ ਆਪਾਂ ਨੂੰ।
ਨਹੀਂ, ਇਹ ਇੱਕ ਨਾ ਪਿਛਲੇ ਸਮੇਂ ਦੇ ਦੌਰਾਨ ਆਪਾਂ ਜੇਕਰ ਇਤਿਹਾਸ ਦੇ ਵਿੱਚ ਨਜ਼ਰ ਮਾਰੀਏ ਤਾਂ ਵਿਸ਼ਵ ਯੁੱਧ ਤੋਂ ਬਾਅਦ ਆ ਜਿਹੜਾ, ਉਸ ਤੋਂ ਪਹਿਲਾਂ ਵੀ ਕੁਝ ਕੁ ਗੱਲਾਂ ਇਸ ਤਰ੍ਹਾਂ ਦੀਆਂ ਹੋਈਆਂ ਕਿ ਸਾਰੇ ਦਾ ਸਾਰਾ ਸੰਸਾਰ ਆ ਜਿਹੜਾ ਉਹ ਦੋ ਧਰੁਵੀ ਬਣਿਆ।
ਦੋ ਧਰੁਵੀ ਬਣਿਆ।
ਇਸ ਤੋਂ ਬਾਅਦ ਆ ਜਿਹੜਾ ਉਹ ਬਹੁ ਧਰੁਵੀ ਵੱਲ ਆ ਜਿਹੜਾ ਉਹ ਵਧ ਰਿਹਾ ਸੀਗਾ।
ਵਧ ਰਿਹਾ ਸੀ।
ਇਸ ਸਮੇਂ ਆ ਜਿਹੜਾ ਹਰੇਕ ਦੇਸ਼ ਹੀ ਆ ਜਿਹੜਾ ਆਪਣੇ ਆਪ ਨੂੰ ਪਾਵਰਫੁਲ ਸਾਬਤ ਕਰਨ ਦੇ ਲਈ ਲੱਗਿਆ ਹੋਇਆ। ਚਾਈਨਾ ਆਪਦੀ ਪਾਵਰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਰੂਸ ਆਪਦੀ ਪਾਵਰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਯਾਨੀ ਕਿ ਹਰੇਕ ਦੇਸ਼ ਆ ਜਿਹੜਾ ਆਪਦੇ ਆਪਦੇ ਤੌਰ ਤਰੀਕੇ ਦੇ ਨਾਲ ਜਿਹੜਾ ਬਾਇਪੋਲਰ ਆ ਜਿਹੜਾ ਹੁਣ ਬਣਦਾ ਜਾ ਰਿਹਾ ਹੈਗਾ। ਕੀ ਇਹ ਕਾਰਵਾਈ ਹੈ ਜਿਹੜੀ ਕਿਤੇ ਨਾ ਕਿਤੇ ਇਹ ਤਾਂ ਨਹੀਂਗਾ ਵੀ ਬਾਇਪੋਲਰ ਨਹੀਂਗਾ ਬਈ, ਸਿਰਫ ਦੋ ਧਰੁਵੀ ਹੋਊਗਾ, ਇੱਕ ਪਾਸੇ ਦੂਜੇ ਦੇਸ਼ ਤੇ ਇੱਕ ਪਾਸੇ ਅਮਰੀਕਾ ਦੀ ਦਾਦਾਗਿਰੀ ਹੋ ਸਕਦੀ ਹੈ?
ਬਿਲਕੁਲ, ਇਹ ਤਾਂ ਪਹਿਲਾਂ ਤੋਂ ਹੀ ਜਿਹੜਾ ਅਮਰੀਕਾ ਦੀ ਥਾਣੇਦਾਰੀ ਇਹ ਸਾਬਤ ਕਰਦੀ ਰਹੀ ਹੈ ਕਿ ਇੱਥੇ ਕੋਈ ਦੋ ਧਰੁਵ ਨਹੀਂ ਗੇ। ਕੋਸ਼ਿਸ਼ ਕਰਦਾ ਰਿਹਾ, ਰਸ਼ੀਆ ਕਰਦਾ ਰਿਹਾ ਜਦੋਂ USSR ਹੁੰਦਾ ਸੀ ਉਹ। ਉਸ ਤੋਂ ਬਾਅਦ ਚਾਈਨਾ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਲੜਦਾ ਹੈ। ਉਹ ਸਿੱਧਾ ਨਹੀਂ ਲੜਦਾ, ਉਹ ਆਰਥਿਕ ਤੌਰ ਤੇ ਬਹੁਤ ਭੈੜੀ ਜੰਗ ਲੜ ਰਿਹਾ ਹੈ। ਉਹ ਆਰਥਿਕ ਤੌਰ ਤੇ ਕਈ ਦੇਸ਼ਾਂ ਨੂੰ ਕਬਜ਼ੇ 'ਚ ਲਈ ਬੈਠਾ ਹੈ, ਕਈ ਦੇਸ਼ਾਂ ਦੀਆਂ ਬੰਦਰਗਾਹਾਂ ਉਹ ਖਰੀਦ ਚੁੱਕਾ ਹੈ, ਕਈ ਦੇਸ਼ਾਂ ਦੇ ਵਿੱਚ ਉਹ ਸੜਕ ਮਾਰਗ ਬਣਾ ਚੁੱਕਾ ਹੈ। ਤਾਂ ਉਹਦੀ ਲੜਾਈ ਇੱਕ ਹੋਰ ਤਰੀਕੇ ਦੀ ਹੈ, ਕਿਉਂਕਿ ਹੁਣ ਜੇ ਸਿੱਧੀ ਲੜਾਈ ਹੁੰਦੀ ਹੈ ਤਾਂ ਉਹ ਬਹੁਤ ਮਹਿੰਗੀ ਪਊਗੀ ਸਾਰਿਆਂ ਨੂੰ। ਲੜਨ ਵਾਲਿਆਂ ਨੂੰ ਵੀ ਮਹਿੰਗੀ ਪਊਗੀ ਤੇ ਉਹਨਾਂ ਦੇ ਆਲੇ ਦੁਆਲੇ ਨੂੰ ਵੀ ਮਹਿੰਗੀ ਪਊਗੀ। ਇਸ ਕਰਕੇ ਕੋਈ ਵੀ ਦੇਸ਼ ਦੀ ਜਿਹੜੀ ਡਿਪਲੋਮੇਸੀ ਹੁੰਦੀ ਹੈ ਨਾ, ਉਹ ਇਹ ਹੁੰਦੀ ਹੈ ਕਿ ਘੱਟ ਤੋਂ ਘੱਟ ਖਤਰੇ 'ਚ ਵੱਧ ਤੋਂ ਵੱਧ ਲਾਭ ਆਪਦੇ ਲੋਕਾਂ ਲਈ ਜਾਂ ਆਪਦੇ ਦੇਸ਼ ਲਈ ਪ੍ਰਾਪਤ ਕੀਤਾ ਜਾਵੇ।
ਅੱਛਾ, ਪਿਛਲੇ ਦਿਨੀਂ ਨਾ ਟਰੰਪ ਦਾ ਇਹ ਬਿਆਨ ਵੀ ਆਏ ਹੈਗੇ ਆ ਕਿ ਜੇਕਰ ਤੁਸੀਂ ਰੂਸ ਤੋਂ ਤੇਲ ਖਰੀਦੋਗੇ ਤਾਂ ਮੈਂ ਇੰਨਾ ਟੈਰਿਫ ਵਧਾ ਦੂੰਗਾ। ਭਾਰਤ ਨੂੰ ਵੀ ਇਹ ਜਿਹੜਾ ਇਨਡਾਇਰੈਕਟ ਵੇ ਦੇ ਨਾਲ ਆ ਜਿਹੜਾ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈਗਾ। ਭਾਰਤ ਦੇ ਲੋਕਾਂ ਵੱਲੋਂ ਆ ਹੁਣ ਲਗਾਤਾਰ ਅਮਰੀਕੀ ਸਾਮਰਾਜ ਦਾ ਜਿਹੜਾ ਉਹ ਵਿਰੋਧ ਵੀ ਕੀਤਾ ਜਾ ਰਿਹਾ ਹੈਗਾ। ਕੀ ਲੱਗਦਾ ਹੈਗਾ ਇਸ ਗ੍ਰਿਫਤਾਰੀ ਤੋਂ ਬਾਅਦ ਆ ਜਿਹੜਾ ਭਾਰਤ ਤੇ ਅਮਰੀਕਾ ਦੇ ਸਬੰਧਾਂ ਦੇ ਵਿੱਚ ਕੁਝ ਨਵਾਂ ਦੇਖਣ ਨੂੰ ਮਿਲ ਸਕਦਾ?
ਦੇਖੋ, ਲੰਬੇ ਸਮੇਂ ਤੋਂ ਰੂਸ ਦੇ ਨਾਲ ਭਾਰਤ ਦਾ ਟਾਈ ਅਪ ਰਿਹਾ ਹੈ। ਹਾਲਾਂਕਿ ਇਹ ਟਾਈ ਅਪ ਉਸ ਤਰ੍ਹਾਂ ਦਾ ਟਾਈ ਅਪ ਨਹੀਂ ਹੁੰਦਾ ਜਿਹੜਾ ਆਪਾਂ ਪਿੰਡਾਂ 'ਚ ਸੋਚਦੇ ਹਾਂ ਵੀ ਮੇਰੀ ਉਹਦੇ ਨਾਲ ਮਿੱਤਰਤਾ, ਇਹ ਨਿੱਜੀ ਹਿੱਤਾਂ ਲਈ ਹੁੰਦਾ ਹੈ। ਤਾਂ ਰਸ਼ੀਆ ਦੇ ਨਾਲ ਸਾਡੇ ਹਿੱਤ ਕਾਫੀ ਸਾਂਝੇ ਰਹੇ ਆ ਪੁਰਾਣੇ ਸਮੇਂ ਤੋਂ ਹੀ, ਤੇ ਜਿਹੜੇ ਅਮਰੀਕਾ ਨੂੰ ਚੁੱਭਦੇ ਵੀ ਰਹੇ ਆ। ਇਸੇ ਕਰਕੇ ਉਹ ਪਾਕਿਸਤਾਨ ਦੀ ਬੈਕ ਤੇ ਰਿਹਾ। ਪਰ ਕਿਉਂਕਿ ਭਾਰਤ ਇੱਕ ਬਹੁਤ ਵੱਡੀ ਮੰਡੀ ਹੈ, ਭਾਰਤ ਤੋਂ ਬਿਨਾਂ ਅਮਰੀਕਾ ਦਾ ਸਰਨਾ ਨਹੀਂ। ਔਰ ਜਿਸ ਤਰ੍ਹਾਂ ਦੀਆਂ ਸਰਕਾਰਾਂ ਇੱਥੇ ਹੈ ਲੋਕ ਵਿਰੋਧੀ, ਉਹ ਅਮਰੀਕਾ ਨੂੰ ਵੀ ਲੱਗਦਾ ਵੀ ਕਿ ਛੇਤੀ ਇਹਨਾਂ ਦੀ ਬਾਂਹ ਮਰੋੜੀ ਜਾ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਸਰਕਾਰਾਂ ਜੇ ਆਪਾਂ ਵੇਖੀਏ ਤਾਂ ਤਕਰੀਬਨ ਇਹਨਾਂ ਦੇਸ਼ਾਂ ਦੇ ਵਿੱਚ, ਏਸ਼ੀਆਈ ਦੇਸ਼ਾਂ ਦੇ ਵਿੱਚ, ਖਾਸ ਕਰਕੇ ਦੱਖਣ ਏਸ਼ੀਆਈ ਦੇਸ਼ਾਂ ਦੇ ਵਿੱਚ ਜਿਹੜੀਆਂ ਸਰਕਾਰਾਂ, ਇਹ ਲਗਭਗ ਕਠਪੁਤਲੀ ਸਰਕਾਰਾਂ ਹੀ ਹੁੰਦੀਆਂ। ਇਹਨਾਂ ਨੂੰ ਜਦੋਂ ਵੀ ਕਦੇ ਲੋੜ ਪੈਂਦੀ ਹੈ ਉਹਨਾਂ ਦੀ, ਉਹ ਬਾਂਹ ਮਰੋੜ ਕੇ ਟੈਰਿਫ ਵਧਾਉਣ ਦਾ ਮਤਲਬ ਬਾਂਹ ਮਰੋੜਨੀ ਹੈ ਵੀ ਅਸੀਂ ਤੁਹਾਡੀ ਸਰਕਾਰ ਨੂੰ ਸੰਕਟ 'ਚ ਪਾ ਦਿਆਂਗੇ, ਫਿਰ ਤੁਹਾਡੇ ਤੋਂ ਕੰਮ ਚਲਾਇਆ ਨਹੀਂ ਜਾਣਾ। ਜਦੋਂ ਨਹੀਂ ਚੱਲੂਗਾ ਤਾਂ ਫਿਰ ਤੁਸੀਂ ਆਪੇ ਸਾਡੇ ਕੋਲੇ ਆਓਗੇ। ਤੋ ਇਹ ਤਾਂ ਕਰਨਾ ਹੀ ਹੈ ਇਹਨਾਂ ਨੇ।
ਜੀ। ਅੱਛਾ, ਕੀ ਲੱਗਦਾ ਹੈਗਾ ਪੰਜਾਬ ਦੇ ਵਿੱਚੋਂ ਅੱਜ ਕੁਛ ਕੁ ਧਿਰਾਂ ਜਿਹੜੀਆਂ ਇਸ ਦੇ ਖਿਲਾਫ ਲੜ ਰਹੀਆਂ ਹੈਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈਗਾ ਵੀ ਜਿਸ ਤਰ੍ਹਾਂ ਦੇ ਸੰਕਟ ਆ ਜਿਹੜੇ ਉਹ ਪੈਦਾ ਹੁੰਦੇ ਜਾ ਰਹੇ ਹੈਗੇ ਆ, ਖੇਤੀ ਸੈਕਟਰ ਦੇ ਵਿੱਚ ਨਵਾਂ ਬੀਜ ਬਿੱਲ ਲੈ ਕੇ ਆ ਗਈ, ਇਸ ਤੋਂ ਇਲਾਵਾ ਜਿਹੜਾ ਭਾਰਤ ਦੇ ਵਿੱਚ ਨਵਾਂ ਬਿਜਲੀ ਸੋਧ ਕਾਨੂੰਨ ਆ ਗਿਆ ਜਾਂ ਹੋਰ ਨਿੱਜੀਕਰਨ, ਉਦਾਰੀਕਰਨ, ਸੰਸਾਰੀਕਰਨ ਦੀਆਂ ਪਾਲਿਸੀਆਂ ਲਗਾਤਾਰ ਤੇਜ਼ ਹੁੰਦੀਆਂ ਜਾ ਰਹੀਆਂ ਹੈਗੀਆਂ, ਕੀ ਲੱਗਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਸੰਸਾਰ ਪੱਧਰ ਦੇ ਉੱਤੇ ਜਿਸ ਤਰ੍ਹਾਂ ਦਾ ਸਾਮਰਾਜਵਾਦ ਦਾ ਹਮਲਾ ਹੁੰਦਾ ਜਾ ਰਿਹਾ ਹੈਗਾ, ਕੋਈ ਲੱਗਦਾ ਹੈਗਾ ਕਿ ਸੰਸਾਰ ਪੱਧਰ ਦੇ ਉੱਤੇ ਕੋਈ ਨਾ ਕੋਈ ਮੂਵਮੈਂਟ ਆ ਜਿਹੜੀ ਇਸ ਸਾਮਰਾਜ ਦੇ ਖਿਲਾਫ ਆ ਜਿਹੜੀ ਉਹ ਪਨਪ ਰਹੀ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਬਾਲ ਆ ਜਿਹੜਾ ਇਸ ਦੇ ਖਿਲਾਫ ਫੁੱਟ ਸਕਦਾ ਹੈਗਾ?
ਦੇਖੋ, ਇਹ ਹੋ ਸਕਦਾ ਹੈ, ਕਿਉਂਕਿ ਦੇਖੋ ਉਹਨਾਂ ਨੇ ਤੁਹਾਡੀਆਂ ਦੁਕਾਨਾਂ ਨਹੀਂ ਛੱਡਣੀਆਂ, ਕਿਉਂਕਿ ਇਹ ਵੀ ਉਹਨਾਂ ਲਈ ਸਾਧਨ ਹੈ।
ਜੀ।
ਤੁਹਾਡੀਆਂ ਜ਼ਮੀਨਾਂ ਨਹੀਂ ਛੱਡਣੀਆਂ, ਤੁਹਾਡੇ ਊਰਜਾ ਦੇ ਸਾਧਨ, ਜਿਵੇਂ ਤੁਸੀਂ ਬਿਜਲੀ ਦੀ ਗੱਲ ਕੀ ਹੈ, ਊਰਜਾ ਦਾ ਸਾਧਨ ਹੈ, ਉਹਦੇ ਤੇ ਵੀ ਉਹਨਾਂ ਨੇ ਕਬਜ਼ੇ ਕਰਨੇ ਹੈ। ਤੁਹਾਨੂੰ ਬੀ ਵੀ ਉਹਨਾਂ ਨੇ ਆਪਦੀ ਕੰਪਨੀ ਦੇ ਦੇਣੇ ਹੈ। ਇੱਥੋਂ ਕੱਚਾ ਮਾਲ ਵੀ ਲੈ ਕੇ ਜਾਣਾ, ਵੱਡੀਆਂ ਵੱਡੀਆਂ ਸੜਕਾਂ ਬਣਾ ਕੇ ਲਿਜਾਣਗੇ। ਤਾਂ ਉਹਦੇ ਵਿੱਚ ਲੋਕ ਲਗਾਤਾਰ ਪਿਸਦੇ ਜਾਣਗੇ, ਮੱਧ ਵਰਗ ਆ ਜਿਹੜਾ ਉਹ ਸੰਕਟ ਚ ਆਉਂਦਾ ਜਾਊਗਾ।
ਜੀ।
ਤੇ ਇਹ ਜਿਹੜੀਆਂ ਧਿਰਾਂ ਲੜ ਰਹੀਆਂ, ਜਿਵੇਂ ਅਸੀਂ ਇੱਥੇ ਬੋਲ ਰਹੇ ਹਾਂ ਜਾਂ ਅੱਡ ਅੱਡ ਸ਼ਹਿਰਾਂ 'ਚ ਬੋਲ ਰਹੇ ਆ, ਥੋੜ੍ਹੇ ਲੋਕ ਬੋਲਦੇ ਹੁੰਦੇ ਆ, ਕਿਉਂਕਿ ਥੋੜ੍ਹੇ ਲੋਕ ਹੀ ਸਮਝਦੇ ਹੁੰਦੇ ਆ ਕਿ ਅੰਤਰਰਾਸ਼ਟਰੀ ਪੱਧਰ ਤੇ ਜੋ ਕੁਝ ਹੋ ਰਿਹਾ ਹੈ ਉਹਦਾ ਸਾਡੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਕੀ ਹੋਊਗਾ। ਆਮ ਲੋਕਾਂ ਨੂੰ ਲੱਗਦਾ ਨਿਕੋਲਸ ਮਦੁਰੋ ਦੀ ਗ੍ਰਿਫਤਾਰੀ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਪਰ ਲੈਣਾ ਦੇਣਾ ਹੈ, ਕਿਉਂਕਿ ਅੱਜ ਵੈਨਜ਼ੂਏਲਾ ਗਿਆ ਹੈ, ਕੱਲ੍ਹ ਨੂੰ ਤੁਹਾਡਾ ਦੇਸ਼ ਵੀ ਜਾ ਸਕਦਾ, ਇਹਦੇ ਕੋਲੇ ਵੀ ਕੁਦਰਤੀ ਸਾਧਨ ਹੈਗੇ ਆ। ਤਾਂ ਆਉਣ ਵਾਲੇ ਸਮੇਂ 'ਚ ਇੱਕ ਵੱਡੀ ਲੜਾਈ ਵਰਲਡ ਦੇ ਵਿੱਚ ਬਣੂਗੀ ਕਿਉਂਕਿ ਜੋ ਕੁਝ ਵੀ ਹੋ ਰਿਹਾ ਉਹ ਆਮ ਲੋਕਾਂ ਲਈ ਨਹੀਂ ਹੋ ਰਿਹਾ, ਆਮ ਲੋਕਾਂ ਤੇ ਤਾਂ ਇਹਦਾ ਬੋਝ ਹੀ ਪਊਗਾ ਤੇ ਲੋਕ ਉੱਠਣਗੇ।
ਜੀ,
ਉਹਦੇ ਲਈ ਜਿਹੜੀਆਂ ਲੋਕ ਪੱਖੀ ਧਿਰਾਂ ਉਹਨਾਂ ਨੂੰ ਲਗਾਤਾਰ ਜਾਗਦੇ ਰਹਿਣਾ ਪਊਗਾ ਤਾਂ ਕਿ ਉਹਨਾਂ ਦੀ ਅਗਵਾਈ ਕੀਤੀ ਜਾ ਸਕੇ ਔਰ ਉਸ ਸੰਘਰਸ਼ ਨੂੰ ਕਿਸੇ ਚੰਗੀ ਦਿਸ਼ਾ ਵਿੱਚ ਲਿਜਾਇਆ ਜਾ ਸਕੇ।
ਧੰਨਵਾਦ ਜੀ।
Thank you.